ਹਾਂਜੀ, ਕੀ ਹਾਲ ਚਾਲ ਨੇ ਭਰਾਵੋ? ਤੁਹਾਡੇ ਸਾਹਮਣੇ ਹਾਜ਼ਰ ਹੋਏ ਆ ਇੱਕ ਹੋਰ ਸੱਚੀ ਕਹਾਣੀ ਲੈ ਕੇ। ਅੱਜ ਵਾਲੀ ਕਹਾਣੀ ਸੁਣ ਕੇ ਇੱਕ ਵਾਰੀ ਹੈਰਾਨੀ ਵੀ ਜ਼ਰੂਰ ਹੋਊਗੀ ਕਿ ਦੁਨੀਆ ਤੇ ਕਿਹੋ ਜਿਹੇ ਇਨਸਾਨ ਰਹਿੰਦੇ ਆ ਤੇ ਦੁਨੀਆ ਕਰਦੀ ਕੀ ਕੁਝ ਫਿਰਦੀ ਆ। ਇਹ ਕਹਾਣੀ ਹੈਗੀ ਆ 2016 ਦੀ, ਮੋਗੇ ਦੇ ਕਿਸੇ ਨੇੜਲੇ ਪਿੰਡ ਦੀ ਇਹ ਕਹਾਣੀ ਆ। ਇੱਕ ਮੁੰਡਾ ਸੀਗਾ ਅਮਨਦੀਪ ਸਿੰਘ, ਜਿਹਦਾ ਕਿ 2016 ਦੇ ਵਿੱਚ ਵਿਆਹ ਹੋ ਜਾਂਦਾ ਨਵਨੀਤ ਕੌਰ ਦੇ ਨਾਲ। ਹੁਣ ਤੁਹਾਡੀ ਜਾਣਕਾਰੀ ਲਈ ਮੈਂ ਦੱਸ ਦਿਆਂ ਵੀ ਜਿਹੜੀ ਨਵਨੀਤ ਕੌਰ ਸੀਗੀ, ਇਹ ਨਾਨਕਿਆਂ ਦੇ ਕੋਲ ਰਹਿੰਦੀ ਸੀਗੀ, ਮਾਮੇ ਮਾਮੀ ਦੇ ਘਰ ਰਹਿੰਦੀ ਸੀਗੀ, ਕਿਉਂਕਿ ਨਵਨੀਤ ਕੌਰ ਦੀ ਮਾਂ ਛੋਟੀ ਹੁੰਦੀ ਦੀ ਪੂਰੀ ਹੋ ਗਈ ਸੀ ਤੇ ਜਿਹੜਾ ਪਿਓ ਸੀਗਾ ਉਹਨੇ ਮੁੜ ਕੇ ਕਿਤੇ ਹੋਰ ਵਿਆਹ ਕਰਾ ਲਿਆ ਤੇ ਨਵਨੀਤ ਕੌਰ ਨੂੰ ਕੋਈ ਵੀ ਸੰਭਾਲ ਨਹੀਂ ਸੀ ਰਿਹਾ। ਇਸ ਕਰਕੇ ਫਿਰ ਉਹਦੇ ਨਾਨਕੇ ਆਪਦੇ ਕੋਲ ਲੈ ਆਉਂਦੇ ਆ। ਚਲੋ ਜੀ, ਨਾਨਕਿਆਂ ਨੇ ਕੁੜੀ ਨੂੰ ਲੈ ਤਾਂ ਆਂਦਾ, ਪਰ ਬਾਹਲਾ ਪੜ੍ਹਾਇਆ ਲਿਖਾਇਆ ਨਹੀਂ, 10 ਕੁ ਕਲਾਸਾਂ ਕਰਾਈਆਂ ਤੇ ਉਸ ਤੋਂ ਬਾਅਦ ਚੱਕ ਕੇ ਵਿਆਹ ਕਰਤਾ ਅਮਨਦੀਪ ਸਿੰਘ ਦੇ ਨਾਲ। ਹੁਣ ਜਿਹੜਾ ਅਮਨਦੀਪ ਸਿੰਘ ਸੀਗਾ, ਇਹ 14 ਕਿੱਲੇ ਜ਼ਮੀਨ ਦਾ ਮਾਲਕ ਸੀਗਾ, ਉੱਚਾ ਲੰਮਾ ਸੋਹਣਾ ਸੁਨੱਖਾ ਸੀਗਾ, ਕਾਲਜ ਕੂਲਜ ਪੜ੍ਹਦਾ ਸੀਗਾ, ਵਾਲ ਚੰਗੇ ਪੁੱਠੇ ਸਿੱਧੇ ਵਾਹੁੰਦਾ ਸੀਗਾ ਤੇ ਇਹਨੂੰ ਹਵਾ ਪੂਰੀ ਲੱਗੀ ਹੋਈ ਸੀਗੀ। ਚਲੋ ਜੀ, ਹੁਣ ਅਮਨਦੀਪ ਸਿੰਘ ਦਾ ਵਿਆਹ ਹੋ ਗਿਆ। ਚਲੋ ਨਾਨਕਿਆਂ ਨੇ ਗੱਡੀ ਵੀ ਦੇਤੀ ਮੁੰਡੇ ਨੂੰ ਦਾਜ ਦੇ ਵਿੱਚ। ਤੇ ਵਿਆਹ ਤੋਂ ਬਾਅਦ ਚਲੋ ਜੀ ਮਹੀਨਾ 2 ਮਹੀਨੇ ਆਪਦੀ ਘਰ ਵਾਲੀ ਨਾਲ ਸਾਰਾ ਕੁਝ ਕਰਦਾ ਕਰਾਉਂਦਾ ਵੀ ਰਿਹਾ। 2 ਮਹੀਨੇ ਇਹ ਬੰਦਾ ਪੂਰਾ ਖੁਸ਼ ਰਿਹਾ ਆਪਦੀ ਘਰ ਵਾਲੀ ਨਾਲ। ਉਸ ਤੋਂ ਬਾਅਦ ਕੀ ਹੁੰਦਾ ਆ ਕਿ ਅਮਨਦੀਪ ਸਿੰਘ ਦੇ ਕੀੜਾ ਉੱਠ ਖੜਦਾ ਕੈਨੇਡਾ ਜਾਣ ਦਾ, ਕਿਉਂਕਿ ਅਮਨਦੀਪ ਦੇ ਮਾਮੇ ਦੇ ਮੁੰਡੇ ਵੀ ਕੈਨੇਡਾ ਸੀ, ਭੂਆ ਦੀ ਕੁੜੀ ਵੀ ਕੈਨੇਡਾ ਸੀਗਾ, ਮਾਸੀ ਦੀ ਕੁੜੀ ਵੀ ਕੈਨੇਡਾ ਸੀ। ਤੇ ਇਹਦੇ ਕੀੜਾ ਉੱਠ ਖੜਦਾ ਵੀ ਯਾਰ ਮੈਂ ਵੀ ਕੈਨੇਡਾ ਜਾਵਾਂ, ਮੈਂ ਇੱਥੇ ਕੀ ਕਰਦਾ। ਹੁਣ ਨਾ ਤਾਂ ਘਰ ਵਾਲੀ ਆਈਲੈਟਸ ਕਰ ਸਕਦੀ ਸੀ, ਕਿਉਂਕਿ ਉਹ 10 ਕਲਾਸਾਂ ਪੜ੍ਹੀ ਸੀਗੀ ਤੇ ਉਹਦੀ ਪੜ੍ਹਾਈ ਵਿੱਚ ਗੈਪ ਵੀ ਪੈ ਚੁੱਕਿਆ ਸੀਗਾ। ਤੇ ਸੁੱਖ ਨਾਲ ਅਮਨਦੀਪ ਸਿੰਘ ਆਪ ਵੀ ਪੜ੍ਹਾਈ 'ਚ ਠੀਕ ਠਾਕ ਸੀਗਾ, ਵਾਲ ਤਾਂ ਬਥੇਰੇ ਪੁੱਠੇ ਸਿੱਧੇ ਵਾਹੁੰਦਾ ਸੀ, ਪਰ ਅੰਗਰੇਜ਼ੀ 'ਚ ਇਹਦਾ ਵੀ ਹੱਥ ਤੰਗ ਸੀਗਾ। ਹੁਣ ਅਮਨਦੀਪ ਸਿੰਘ ਨੇ ਸੋਚਿਆ ਵੀ ਯਾਰ ਮੈਂ ਹੁਣ ਕੈਨੇਡਾ ਕਿਵੇਂ ਜਾਊਂਗਾ, ਨਾ ਤਾਂ ਹੁਣ ਮੇਰੀ ਘਰ ਵਾਲੀ ਆਈਲੈਟਸ ਕਰਨ ਜੋਗੀ, ਇਹ ਵੀ 10 ਪੜ੍ਹੀ ਆ, ਬਾਹਲੀ ਇੰਟੈਲੀਜੈਂਟ ਹੈ ਨਹੀਂ, ਪੜ੍ਹਾਈ 'ਚ ਵੀ ਗੈਪ ਪੈ ਚੁੱਕਿਆ। ਤੇ ਇੱਧਰ ਸੁੱਖ ਨਾਲ ਮੇਰਾ ਹੱਥ ਵੀ ਅੰਗਰੇਜ਼ੀ 'ਚ ਤੰਗ ਆ, ਤੇ ਹੁਣ ਕਰੀਏ ਤੇ ਕੀ ਕਰੀਏ, ਹੁਣ ਵੱਢੇ ਹੱਥਾਂ ਨੂੰ ਦੰਦੀਆਂ ਵੀ ਮੈਂ ਤਾਂ ਬਾਹਰ ਜਾਣਾ ਸੀ, ਬਾਹਰ ਜਾਣਾ ਸੀ, ਮੇਰਾ ਬਣੂਗਾ ਕੀ। ਚਲੋ ਜੀ, ਮੁੜ ਕੇ ਅਮਨਦੀਪ ਸਿੰਘ ਦੀ ਆਪਦੀ ਘਰ ਵਾਲੀ ਨਵਨੀਤ ਕੌਰ ਨਾਲ ਬਣਨੋਂ ਹਟ ਜਾਂਦੀ ਆ। ਫਿਰ ਤੂੰ ਤੂੰ ਮੈਂ ਮੈਂ, ਨਿੱਕੀ ਮੋਟੀ ਗੱਲ ਤੇ ਨੋਕ ਝੋਕ, ਨਿੱਕੀ ਨਿੱਕੀ ਗੱਲ ਤੇ ਲੜਾਈ ਝਗੜਾ ਸਭ ਕੁਝ ਇਹ ਕਰਨ ਲੱਗ ਗਿਆ। ਜਿਹੜੀ ਨਵਨੀਤ ਕੌਰ ਸੀ, ਇਹ ਘਰ ਦੇ ਕੰਮਕਾਜ ਨੂੰ ਬਹੁਤ ਸਿਆਣੀ ਸੀਗੀ, ਸੱਸ ਸਹੁਰੇ ਲਈ ਬਹੁਤ ਚੰਗੀ ਸੀਗੀ, ਮਾੜਾ ਚੰਗਾ ਨਹੀਂ ਸੀ ਬੋਲਦੀ। ਜੋ ਕੁਝ ਵੀ ਅਮਨਦੀਪ ਗਾਲ ਮੰਦਾ ਬੋਲਦਾ, ਚੁੱਪ ਕਰਕੇ ਜਰ ਲੈਂਦੀ, ਕਿਉਂਕਿ ਵਿਚਾਰੀ ਸੋਚਦੀ ਸੀ ਮੇਰੇ ਕਿਹੜਾ ਕੋਈ ਪਿੱਛੇ ਹੈਗਾ, ਮੇਰਾ ਮਾਂ ਪਿਓ ਹੈ ਨਹੀਂ, ਨਾਨਕਿਆਂ ਨੇ ਚਲੋ ਪਾਲ ਸਾਂਭ ਕੇ ਵਿਆਹਤੀ, ਹੁਣ ਸਾਰੀ ਉਮਰ ਨਾਨਕਿਆਂ ਨੇ ਠੇਕਾ ਥੋੜ੍ਹਾ ਲੈ ਲਿਆ ਵੀ ਮੇਰੇ ਨਾਲ ਤੁਰੇ ਫਿਰਨਗੇ। ਸਿਆਣੀਆਂ ਧੀਆਂ ਸੋਚਦੀਆਂ ਹੁੰਦੀਆਂ ਨੇ ਬਹੁਤ ਕੁਝ। ਚਲੋ ਜੀ, ਉਸ ਤੋਂ ਬਾਅਦ ਅਮਨਦੀਪ ਸਿੰਘ ਦੇ ਨਾਲ ਇੰਸਟਾਗ੍ਰਾਮ ਦੇ ਉੱਪਰ ਇੱਕ ਕੁੜੀ ਗੱਲਬਾਤ ਕਰਨ ਲੱਗ ਜਾਂਦੀ ਹੈ। ਚਲੋ ਜੀ, ਕੁੜੀ ਗੱਲਬਾਤ ਕਰਦੀ ਹੁੰਦੀ ਹੈ, ਜਿਹੜੀ ਕੁੜੀ ਗੱਲਬਾਤ ਕਰਦੀ ਹੁੰਦੀ ਹੈ ਉਹ ਪਲੱਸ 2 ਦੇ ਵਿੱਚ ਹੁੰਦੀ ਹੈ।
ਹੁਣ ਅਮਨਦੀਪ ਸਿੰਘ ਦਾ ਕਿਤੇ ਨਾ ਕਿਤੇ ਉਹ ਕੀੜਾ ਬੁੜਕਣ ਲੱਗ ਜਾਂਦਾ ਆ ਵੀ ਹੁਣ ਮੈਨੂੰ ਕੁੜੀ ਮਿਲ ਗਈ, ਪਲੱਸ 2 ਚ ਪੜ੍ਹਦੀ ਆ ਤੇ ਹੈਗੀ ਵੀ ਇੰਟੈਲੀਜੈਂਟ ਆ, ਵੀ ਕਿਉਂ ਨਾ ਮੈਂ ਨਵਨੀਤ ਕੌਰ ਨੂੰ ਤਲਾਕ ਦੇ ਕੇ ਇਹਦੇ ਨਾਲ ਵਿਆਹ ਕਰਾ ਲਾਂ, ਮੈਂ ਕੈਨੇਡਾ ਪਹੁੰਚ ਜਾਊਂਗਾ। ਅਮਨਦੀਪ ਸਿੰਘ ਦਾ ਇੱਕੋ ਪਰਪਸ ਸੀਗਾ, ਬਸ ਕੈਨੇਡਾ, ਕੈਨੇਡਾ, ਕੈਨੇਡਾ। ਚਲੋ ਜੀ, ਉਸ ਤੋਂ ਬਾਅਦ ਕੀ ਹੁੰਦਾ ਆ, ਸਾਲ ਕੁ ਉਸ ਕੁੜੀ ਨੂੰ ਇਹ ਚੋਰੀ ਛੱਪੀ ਮਿਲਦਾ ਜੁਲਦਾ ਰਹਿੰਦਾ, ਫੋਨ ਤੇ ਗੱਲਾਂ ਬਾਤਾਂ ਕਰਦਾ ਰਹਿੰਦਾ ਤੇ ਫਿਰ ਨਵਨੀਤ ਕੌਰ ਨਾਲੋਂ ਇਹ ਘਰ ਦੇ ਵਿੱਚ ਹੀ ਦੂਰੀਆਂ ਬਣਾਉਣੀਆਂ ਸ਼ੁਰੂ ਕਰ ਦਿੰਦਾ। ਇਹ ਮਾਂ ਦਾ ਪੁੱਤ ਅਲੱਗ ਕਮਰੇ ਸੌਣ ਲੱਗ ਜਾਂਦਾ। ਚਲੋ ਜੀ, ਸਾਲ ਇਹ ਕੰਮ ਕੰਜਰ ਕਲੇਸ਼ ਇਸੇ ਤਰ੍ਹਾਂ ਚੱਲਦਾ, ਅਲੱਗ ਕਮਰੇ ਸੌਂ ਲਿਆ, ਨਵਨੀਤ ਕੌਰ ਦੇ ਨੇੜੇ ਨਾ ਜਾਵੇ, ਉਹਦੇ ਨਾਲ ਬਹਿ ਕੇ ਗੱਲਾਂ ਬਾਤਾਂ ਕੁਛ ਨਾ ਕਰੇ। ਇਹਨੇ ਐ ਬਿਲਕੁਲ ਰਿਸ਼ਤਾ ਨਾਤਾ ਤੋੜਤਾ ਵੀ ਮੇਰਾ ਇਹਦੇ ਨਾਲ ਕੋਈ ਰਿਸ਼ਤਾ ਹੀ ਨਹੀਂ ਹੈਗਾ। ਚਲੋ ਜੀ, ਕਿਤੇ ਨਾ ਕਿਤੇ ਅਮਨਦੀਪ ਸਿੰਘ ਦੇ ਮਾਂ ਪਿਓ ਨੇ ਵੀ ਸਮਝਾਇਆ ਵੀ ਪੁੱਤ, ਇਹ ਗੱਲ ਚੰਗੀ ਨਹੀਂ ਗੀ, ਵੀ ਆਪਾਂ ਵਿਆਹ ਕੇ ਲਿਆਏ ਆ, ਉਹਦੇ ਪਿੱਛੇ ਵਿਚਾਰੀ ਦੇ ਮਾਂ ਪਿਓ ਹੈ ਨਹੀਂਗਾ। ਪਹਿਲਾਂ ਤੈਨੂੰ ਕੁੜੀ ਦੀ ਫੋਟੋ ਸਾਰਾ ਕੁਝ ਵਿਖਾਇਆ, ਤੂੰ ਮਰਜ਼ੀ ਨਾਲ ਕਿਹਾ ਵੀ ਠੀਕ ਆ, ਮੈਨੂੰ ਪਸੰਦ ਆ, ਤੇ ਹੁਣ ਤੂੰ ਆਹ ਕੁਝ ਨਾ ਕਰ। ਚਲੋ ਜੀ, ਮੁੰਡਾ ਨਹੀਂ ਮੰਨਿਆ। ਫਿਰ ਕਿਤੇ ਨਾ ਕਿਤੇ ਅਮਨਦੀਪ ਸਿੰਘ ਦੇ ਮਾਂ ਪਿਓ ਦੀ ਮਜਬੂਰੀ ਬਣ ਗਈ। ਚਲੋ ਜੀ, ਫਿਰ ਗੱਲ ਤਲਾਕ ਤੱਕ ਪਹੁੰਚ ਗਈ ਤੇ ਉਹ ਵਿਚਾਰੀ ਕੁੜੀ ਦਾ ਤਲਾਕ ਹੋ ਗਿਆ। ਹੁਣ ਮੈਨੂੰ ਅਮਨਦੀਪ ਸਿੰਘ ਦੇ ਪਿੰਡ ਦੇ ਕਿਸੇ ਬੰਦੇ ਨੇ ਗੱਲ ਦੱਸੀ ਸੀ ਵੀ ਜਦੋਂ ਪੰਚਾਇਤ ਹੋਈ ਨਾ, ਪੰਚਾਇਤ ਹੋਈ ਤੇ ਉਹ ਕੁੜੀ ਪੰਚਾਇਤ ਦੇ ਵਿੱਚ ਬੈਠੀ ਬਸ ਰੋਈ ਗਈ ਆ, ਰੋਈ ਗਈ ਆ। ਉਹਨੇ ਆਪਦੀ ਚੁੰਨੀ ਵੀ ਅਮਨਦੀਪ ਸਿੰਘ ਦੇ ਪੈਰਾਂ 'ਚ ਧਰਤੀ ਸੀ ਵੀ ਬੇਸ਼ੱਕ ਮੈਨੂੰ ਘਰ ਦੀ ਨੌਕਰਾਣੀ ਬਣਾ ਕੇ ਰੱਖ ਲਾ, ਬੇਸ਼ੱਕ ਮੇਰੇ ਤੋਂ ਗੋਹਾ ਸਟਾਓ, ਜੋ ਮਰਜ਼ੀ ਕਰੋ, ਪਰ ਮੈਨੂੰ ਤਲਾਕ ਨਾ ਦਿਓ, ਮੈਨੂੰ ਘਰੋਂ ਨਾ ਕੱਢੋ। ਮੈਂ ਪਹਿਲਾਂ ਹੀ ਵਕਤਾਂ ਦੀ ਮਾਰੀ ਆ, ਮੈਂ ਤਾਂ ਪਹਿਲਾਂ ਹੀ ਉਹੋ ਜਿਹੇ ਮਾਹੌਲ 'ਚ ਪਲੀ ਸੰਭੀ ਆ, ਮੇਰੇ ਮਾਂ ਪਿਓ ਛੋਟੇ ਹੁੰਦੇ ਤੇ ਮਰ ਗਏ, ਨਾਨਕਿਆਂ ਨੇ ਸਾਂਭੀ ਪਾਲੀ ਆ, ਹੁਣ ਮੈਨੂੰ ਕਿੱਥੇ ਤੋਰਨਗੇ ਉਹ। ਬੇਸ਼ੱਕ ਮੈਨੂੰ ਇੱਕ ਘਰ ਦਾ ਕਮਰਾ ਦੇ ਦਿਓ, ਮੈਂ ਅੱਧੀ ਰੋਟੀ ਖਾ ਕੇ ਗੁਜ਼ਾਰਾ ਕਰ ਲੂੰਗੀ, ਮੈਂ ਕਦੇ ਤੁਹਾਨੂੰ ਕੁਛ ਨਹੀਂ ਕਹਿੰਦੀ, ਤੁਸੀਂ ਦੂਜਾ ਵਿਆਹ ਕਰਾਓ, ਜੋ ਮਰਜ਼ੀ ਕਰਾਓ, ਮੈਨੂੰ ਕੋਈ ਮਤਲਬ ਨਹੀਂ ਹੈਗਾ। ਪਰ ਅਮਨਦੀਪ ਸਿੰਘ ਨੂੰ ਕਿਤੇ ਨਾ ਕਿਤੇ ਐ ਸੀ ਮੇਰਾ ਖਹਿੜਾ ਅੱਜ ਛੁੱਟਦਾ ਛਡਾ ਲਾਂ, ਕਿਤੇ ਮੁੜ ਕੇ ਹੋਰ ਨਾ ਗਲ 'ਚ ਸਿਆਪਾ ਪੈ ਜੇ। ਅਮਨਦੀਪ ਸਿੰਘ ਨੇ ਇੱਕੋ ਗੱਲ ਕਹੀ ਵੀ ਨਹੀਂ, ਮੈਂ ਨਹੀਂ ਰੱਖਣੀ, ਇਹਨੂੰ ਤਾਂ ਅਕਲ ਨਹੀਂ ਹੈਗੀ, ਇਹ ਤਾਂ ਬਾਹਲੀ ਅਨਪੜ੍ਹ ਆ, ਇਹ ਤਾਂ ਡੰਗਰ ਆ, ਇਹ ਤਾਂ ਬੁੱਝ ਆ, ਫਲਾਣੀ ਆ, ਢਮਕਾਣੀ ਆ। ਚਲੋ ਜੀ, ਤਲਾਕ ਹੋ ਗਿਆ, ਜਿਹੜੀ ਗੱਡੀ ਗੁੱਡੀ ਸੀ ਉਹ ਵੀ ਵਾਪਸ ਮੋੜਤੀ, ਜਿਹੜਾ ਗਹਿਣਾ ਗੱਟਾ ਨਾਨਕਿਆਂ ਮਾੜਾ ਮੋਟਾ ਪਾਇਆ ਸੀ ਮੋੜਤਾ। ਚਲੋ ਜੀ, ਇਹਨੇ ਆਪਦੇ ਗਲੋਂ ਗਲਾਵਾਂ ਲਾਹ ਲਿਆ। ਉਸ ਤੋਂ ਬਾਅਦ ਕੀ ਹੋਇਆ? ਚਲੋ ਜੀ, ਉਸ ਤੋਂ 6 ਮਹੀਨਿਆਂ ਦਾ ਸਮਾਂ ਲੰਘ ਗਿਆ ਤੇ ਅਮਨਦੀਪ ਸਿੰਘ ਨੇ ਉਸ ਕੁੜੀ ਨਾਲ ਵਿਆਹ ਕਰਾ ਲਿਆ ਜੀ ਜਿਹੜੀ ਇੰਸਟਾਗ੍ਰਾਮ ਦੇ ਉੱਪਰ ਮਿਲੀ ਸੀ। ਹੁਣ ਤੁਹਾਨੂੰ ਤਾਂ ਬਗਾਨੀ ਥਾਲੀ 'ਚ ਲੱਡੂ ਬਾਹਲਾ ਵੱਡਾ ਲੱਗਦਾ ਹੁੰਦਾ। ਚਲੋ ਜੀ, ਹੁਣ ਇਹਨੂੰ ਫੋਨ ਤੇ ਐਂ ਲੱਗਿਆ ਕਰੇ ਵੀ ਕੁੜੀ ਤਾਂ ਬਾਹਲੀ ਇੰਟੈਲੀਜੈਂਟ ਆ, ਜਦੋਂ ਮਿਲਣ ਜਾਇਆ ਕਰੇ ਉਦੋਂ ਵੀ ਐਂ ਲੱਗਿਆ ਕਰੇ ਵੀ ਕੁੜੀ ਬਾਹਲੀ ਇੰਟੈਲੀਜੈਂਟ ਆ, ਦੋ ਚਾਰ ਸ਼ਬਦ ਅੰਗਰੇਜ਼ੀ ਦੇ ਬੋਲ ਦਿਆ ਕਰੇ ਜਦੋਂ ਮੁਲਾਕਾਤ ਹੋਇਆ ਕਰੇ ਵੀ please, thank you, excuse me, ਐਂ ਕਰਦੀਆਂ ਹੁੰਦੀਆਂ ਨੇ ਕਈ, ਹਨਾ। ਤੇ ਚਲੋ ਜੀ, ਇਹਨੇ ਵਿਆਹ ਕਰਾ ਲਿਆ। ਵਿਆਹ ਹੋ ਗਿਆ, ਵਿਆਹ ਤੋਂ ਬਾਅਦ ਆਈਲੈਟਸ ਕਰਾਇਆ, ਉਹਦੇ ਕੋਲ ਆਈਲੈਟਸ ਨਿਕਲੇ ਨਾ। ਇੱਕ ਵਾਰੀ ਆਈਲੈਟਸ ਕਰਾਇਆ, ਦੋ ਵਾਰੀ ਕਰਾਇਆ, ਤਿੰਨ ਵਾਰੀ ਕਰਾਇਆ, ਚਾਰ ਵਾਰੀ ਕਰਾਇਆ, ਮੈਂ ਕਹਿੰਦਾ ਪੰਜ ਵਾਰੀ ਆਈਲੈਟਸ ਕਰਾ ਲਿਆ। ਮੁੜ ਕੇ ਉਹ ਵਿੱਚ ਗੈਪ ਗੂਪ ਪੈ ਗਿਆ, ਮੁੜ ਕੇ ਉਹ ਗੈਪ ਗੂਪ ਵੀ ਭਰਦਾ ਫਿਰਿਆ ਕਰੇ, ਪੈਸੇ ਦੇ ਲੈ ਕੇ, ਕਦੇ ਉਧਰੋਂ ਸਰਟੀਫਿਕੇਟ ਬਣਾ ਲਿਆ, ਕਦੇ ਉਧਰੋਂ ਬਣਾ ਲਿਆ। ਚਲੋ ਜੀ, ਐਂ ਯੱਬ ਕਰਦਾ ਰਿਹਾ। ਚਲੋ ਜੀ, ਓਨੇ ਟਾਈਮ ਨੂੰ ਆ ਗਿਆ ਕਰੋਨਾ, ਕੰਮ ਹੋ ਗਏ ਠੱਪ। ਫਿਰ 2020 ਆਇਆ, ਓਨੇ ਟਾਈਮ ਤੱਕ ਇਹਨਾਂ ਘਰੇ ਬਾਲ ਬੱਚਾ ਵੀ ਹੋ ਗਿਆ। 2020 ਦੇ ਵਿੱਚ ਇਹਨੇ ਪੀਟੀਈ ਕਰਾਈ, ਪੀਟੀਈ ਚਲੋ ਜੀ ਕਲੀਅਰ ਹੋ ਗਈ ਤੇ ਘਰ ਵਾਲੀ ਦਾ ਕੈਨੇਡਾ ਦਾ ਵੀਜ਼ਾ ਲੱਗ ਗਿਆ। ਚਲੋ ਜੀ, ਘਰ ਵਾਲੀ ਪਹੁੰਚ ਜਾਂਦੀ ਹੈ ਕੈਨੇਡਾ।
ਹੁਣ ਘਰ ਵਾਲੀ ਕੈਨੇਡਾ ਚਲੀ ਗਈ, ਅਮਨਦੀਪ ਸਿੰਘ ਆਪ ਵੀ ਇੱਥੇ ਆ ਤੇ ਉਹਦੇ ਜਿਹੜੀ ਜੋ ਦੋ ਜਵਾਕ ਨੇ ਉਹ ਵੀ ਹੁਣ ਅਮਨਦੀਪ ਸਿੰਘ ਦੇ ਕੋਲ। ਤੇ ਹੁਣ ਤੁਹਾਨੂੰ ਪਤਾ ਵੀ 2020 ਦੇ ਵਿੱਚ ਜਾ ਕੇ ਰੂਲ ਵੀ ਕਾਫੀ ਕੈਨੇਡਾ ਦੇ ਚੇਂਜ ਹੋ ਗਏ ਸੀਗੇ। ਚਲੋ ਜੀ, ਉਸ ਤੋਂ ਬਾਅਦ 6 ਕੁ ਮਹੀਨਿਆਂ ਬਾਅਦ ਅਮਨਦੀਪ ਸਿੰਘ ਨੇ ਆਪਦੀ ਫਾਈਲ ਲਾਈ, ਇਹਦਾ ਵੀਜ਼ਾ ਨਹੀਂ ਲੱਗਿਆ। ਫਿਰ 2021 ਆ ਗਿਆ, 2021 'ਚ ਫਿਰ ਫਾਈਲ ਲਾਈ, ਵੀਜ਼ਾ ਨਹੀਂ ਲੱਗਿਆ। ਹੁਣ ਅਮਨਦੀਪ ਸਿੰਘ ਦੇ ਦੋ ਤਿੰਨ ਰਿਫਿਊਜ਼ਲ ਆ ਗਈਆਂ। ਇਸ ਤਰ੍ਹਾਂ ਕਰਦੇ ਕਰਦੇ ਸਮਾਂ ਆਉਂਦਾ ਫਿਰ 2024 ਦਾ। 2024 ਤੱਕ ਅਮਨਦੀਪ ਸਿੰਘ ਨੇ ਹਰ ਹੀਲਾ ਅਪਣਾ ਲਿਆ ਕੈਨੇਡਾ ਜਾਣ ਦਾ, ਪਰ ਉਹਦਾ ਵੀਜ਼ਾ ਨਹੀਂ ਲੱਗਿਆ। ਜਵਾਕ ਵੀ ਲਗਭਗ 5-6 ਸਾਲਾਂ ਹੋਏ ਪਏ ਆ। ਜਿਹੜੀ ਹੁਣ ਅਮਨਦੀਪ ਸਿੰਘ ਦੀ ਉਹ ਘਰ ਵਾਲੀ ਆ, ਜਿਹੜੀ ਕਿ ਇੰਸਟਾਗ੍ਰਾਮ ਦੇ ਉੱਪਰ ਮਿਲੀ ਸੀ ਤਾਂ ਜਵਾਕ ਜੱਲਾ ਜੰਮੀ ਬੈਠਾ, ਉਹਨੇ ਹੁਣ ਅਮਨਦੀਪ ਸਿੰਘ ਨਾਲੋਂ ਸਾਰੇ ਰਿਸ਼ਤੇ ਨਾਤੇ ਤੋੜ ਲਿਆ ਤੇ ਉੱਥੇ ਉਹ ਕਿਸੇ ਹੋਰ ਬੰਦੇ ਦੇ ਨਾਲ ਆਪਦੇ ਨਜ਼ਾਰੇ ਬੁੱਲੇ ਲੁੱਟਦੀ ਪਈ ਹੈ। ਤੇ ਹੁਣ ਅਮਨਦੀਪ ਸਿੰਘ ਵੱਢਦਾ ਹੱਥਾਂ ਨੂੰ ਦੰਦੀਆਂ। ਹੁਣ ਅਮਨਦੀਪ ਸਿੰਘ ਨੇ ਮੁੜ ਕੇ ਆਪਦੇ ਪਿੰਡ ਦੇ ਸਰਪੰਚ ਨੂੰ ਕਿਹਾ, ਪਿੰਡ ਦੀ ਪੰਚਾਇਤ ਨੂੰ ਕਿਹਾ ਵੀ ਮੇਰੀ ਹੈਲਪ ਕਰੋ, ਆਪਾਂ ਸਹੁਰਿਆਂ ਦੇ ਪਿੰਡ ਪੰਚਾਇਤ ਲੈ ਕੇ ਜਾਣੀ ਆ, ਉਹਨਾਂ ਦੀ ਕੁੜੀ ਨੇ ਮੇਰੇ ਨਾਲ ਆਹ ਕੁਝ ਕਰਤਾ। ਤਾਂ ਸਾਰੇ ਪਿੰਡ ਨੇ ਠੋਕ ਕੇ ਜਵਾਬ ਦਿੱਤਾ ਵੀ ਅਸੀਂ ਤੇਰੇ ਨਾਲ ਪੰਚਾਇਤ ਲੈ ਕੇ ਨਹੀਂ ਜਾਣੀ, ਤੂੰ ਇੱਕ ਬਹੁਤ ਚੰਗੀ ਧੀ ਧਿਆਣੀ ਘਰੋਂ ਧੱਕੇ ਮਾਰ ਕੇ ਕੱਢੀ ਸੀਗੀ, ਠੀਕ ਆ, ਤੂੰ ਉਦੋਂ ਵੀ ਪੰਚਾਇਤ ਦੀ ਕੋਈ ਗੱਲ ਨਹੀਂ ਮੰਨੀ, ਪਰ ਅੱਜ ਅਸੀਂ ਤੇਰੇ ਨਾਲ ਨਹੀਂ ਖੜ ਸਕਦੇ। ਸਾਰਾ ਪਿੰਡ ਠੋਕ ਕੇ ਜਵਾਬ ਦੇਣ ਲੱਗ ਗਿਆ ਵੀ ਭਾਈ ਅਸੀਂ ਤੇਰੇ ਨਾਲ ਨਹੀਂ ਜਾਣਾ, ਤੂੰ ਆਪਦੀਆਂ ਕੀਤੀਆਂ ਭੁਗਤਦਾ ਪਿਆ। ਤੇ ਜਿਹੜੀ ਉਹ ਘਰਵਾਲੀ ਨੇ ਛੱਡੀ ਸੀਗੀ, ਉਹਦਾ ਜਦੋਂ ਨਾਨਕਿਆਂ ਨੇ ਗਾਂਹ ਵਿਆਹ ਕਰਤਾ, ਉਹ ਸੁਣਨ ਵਿੱਚ ਆਇਆ ਵੀ ਮੁੰਡਾ ਬਹੁਤ ਚੰਗਾ, ਸਿਆਣਾ, ਸੂਝਵਾਨ ਮੁੰਡਾ ਤੇ ਮੁੰਡਾ ਨੌਕਰੀ ਲੱਗਾ, ਪਰ ਉਹ ਮੁੰਡੇ ਦੀ ਪਹਿਲਾਂ ਕੋਈ ਘਰਵਾਲੀ ਸੀ, ਉਹ ਪੂਰੀ ਹੋ ਗਈ ਸੀ, ਉਹਦੇ ਦੋ ਜਵਾਕ ਨੇ। ਚਲੋ ਜੀ, ਉਹ ਵਿਚਾਰੀ ਆਪਦੇ ਘਰੀ ਸੁੱਖੀ ਵਸਦੀ ਪਈ ਆ। ਪਰ ਸਾਰਾ ਪਿੰਡ ਕਹਿੰਦਾ ਆ ਕਿ ਇਸ ਬੰਦੇ ਨੂੰ ਉਸ ਕੁੜੀ ਦਾ ਸਰਾਫ ਲੱਗਿਆ। ਹੁਣ ਅਮਨਦੀਪ ਸਿੰਘ ਦੀ ਘੱਟੋ ਘੱਟ 3 ਕਿੱਲੇ ਪੈਲੀ ਵਿਕ ਚੁੱਕੀ ਆ, ਕਿਉਂਕਿ ਘਰ ਵਾਲੀ ਤੇ ਬਹੁਤ ਪੈਸਾ ਲਾਤਾ, ਮੁੜ ਕੇ ਘਰ ਵਾਲੀ ਨੇ ਬਾਹਰ ਜਾ ਕੇ ਕੰਮਕਾਰ ਨਹੀਂ ਕੀਤਾ, ਉਧਰ ਬੜਾ ਪੈਸਾ ਇਹਨੇ ਇਨਵੈਸਟ ਕੀਤਾ ਤੇ ਉਸ ਤੋਂ ਇਲਾਵਾ ਫਿਰ ਨਸ਼ੇ ਪੱਤੇ ਕਰਨ ਲੱਗ ਗਿਆ ਤੇ 3 ਕਿੱਲੇ ਪੈਲੀ ਆਪਦੀ ਗਵਾ ਬੈਠਾ। ਇਸ ਵੀਡੀਓ ਨੂੰ ਸ਼ੇਅਰ ਲਾਜ਼ਮੀ ਕਰਿਓ, ਵੱਧ ਤੋਂ ਵੱਧ ਲੋਕਾਂ ਤੱਕ ਇਹ ਵੀਡੀਓ ਪਹੁੰਚਣੀ ਚਾਹੀਦੀ ਹੈ ਕਿ ਸਵਰਗ ਨਰਕ ਸਭ ਕੁਝ ਇੱਥੇ ਹੀ ਹੈ। ਪਰ ਸਾਡੇ ਕੁਝ ਕੁ ਲੋਕਾਂ ਨੂੰ ਅੱਜ ਵੀ ਸਬਰ ਨਹੀਂ ਹੈਗਾ। ਬਹੁਤ ਸਾਰੇ ਬੰਦੇ ਸਿਰਫ ਵਿਆਹ ਇਸ ਗੱਲ ਕਰਕੇ ਕਰਾਉਂਦੇ ਆ ਕਿ ਸਾਡਾ ਵੀਜ਼ਾ ਕੈਨੇਡਾ ਦਾ ਲੱਗ ਜੇ, ਬਸ ਅਸੀਂ ਕੈਨੇਡਾ ਜਾਣਾ, ਘਰ ਵਾਲੀ ਨਾਲ ਕੋਈ ਮਤਲਬ ਨਹੀਂ। ਬਹੁਤ ਸਾਰੇ ਘਰਾਂ 'ਚ ਪਾੜੇ ਪਏ ਆ, ਖਿਲਾਰੇ ਪਏ ਆ, ਜੋ ਕਿ ਬਹੁਤ ਮਾੜੀ ਗੱਲ ਆ। ਸਾਡਾ ਮਕਸਦ ਲੋਕਾਂ ਨੂੰ ਸੁਚੇਤ ਕਰਨਾ ਆ, ਅਸੀਂ ਕਿਸੇ ਦੇ ਮਨ ਨੂੰ ਠੇਸ ਨਹੀਂ ਪਹੁੰਚਾਉਣਾ ਚਾਹੁੰਦੇ। ਤੇ ਵੀਡੀਓ ਦੇਖਣ ਨੂੰ ਬਹੁਤ ਬਹੁਤ ਧੰਨਵਾਦ।